ਅਤੇ ਅਸੀਂ ਇਹੀ ਸੋਚਿਆ ਵੀ ਜੋ ਵੀ ਬੱਚਾ ਜੋ ਪੰਜਵੀਂ ਕਲਾਸ 'ਚ ਜਾਂ ਦਸਵੀਂ 'ਚ ਪੜ੍ਹਦਾ ਹੈ, ਇੱਥੋਂ ਦੀ ਜੋ ਕਰੋਸਿੰਗ ਕਰੂਗਾ, ਉਹਦੀਆਂ ਨਿਗਾਹ 'ਚ ਜੇ ਇਹ ਚੀਜ਼ ਪਊਗੀ, ਉਹ ਨਸ਼ੇ ਦੇ ਸਾਡਾ ਮੰਨਣਾ ਵੀ ਨਹੀਂ ਨੇੜੇ ਜਾਂਦਾ। ਵੀ ਘਰਾਂ 'ਚ ਜਿਵੇਂ ਨਸ਼ੇ ਆ, ਕੋਈ ਬੀੜੀਆਂ ਪੀਂਦਾ, ਕੋਈ ਜਰਦਾ, ਛੋਟੇ ਬੱਚੇ ਹਰੇਕ ਘਰੇ ਆ ਬਈ, ਕਿਸੇ ਨੂੰ ਦੁਕਾਨ ਤੋਂ ਭੇਜਤਾ ਵੀ ਆਹ ਲੈ ਕੇ ਆ, ਉਹ ਚੀਜ਼ਾਂ ਨਾਲ ਨਸ਼ਾ ਘਰ ਕਰਦਾ ਵੀ ਇਹ ਚੀਜ਼ ਮੰਨਣੀ ਪਊਗੀ।
ਹੂੰ ਹੂੰ
ਬੱਚਾ ਉਹਨੂੰ ਦੇਖਦਾ ਵੀ ਇਹ 'ਚ ਹੈ ਕੀ ਜਿਹੜਾ ਮੇਰਾ ਡੈਡੀ ਜਾਂ ਮੇਰਾ ਚਾਚਾ ਤਾਇਆ ਪੀਂਦਾ।
ਜੇ ਨਸ਼ਿਆਂ ਨੂੰ ਰੋਕਣਾ, ਪਹਿਲਾਂ ਆਪਦੇ ਘਰ ਤੋਂ ਚੱਲੋ। ਜੇ ਆਪਾਂ ਹੁਣ ਜਿਵੇਂ ਕਹਿ ਦਿੰਦੇ ਵੀ ਸਾਡਾ ਕਲੱਬ ਬਣਿਆ ਹੈ ਨਾ, ਵੀ ਹੁਣ ਸਾਰੇ ਹੀ ਕਹਿੰਦੇ ਵੀ ਆਪਣੇ ਘਰ ਤੋਂ ਪਹਿਲਾਂ ਲੈ ਕੇ ਚੱਲੋ।
ਹੂੰ ਹੂੰ
ਜੇ ਆਪਣੇ ਕੋਈ ਘਰ ਹੀ ਕਰੀ ਜਾਂਦਾ, ਆਪਾਂ ਕਿਸੇ ਗੁਆਂਢੀ ਨੂੰ ਕਹਿੰਦੇ ਆ ਬਈ ਤੂੰ ਹਟ ਜਾ, ਹਟ ਜਾ, ਅਗਲਾ ਉਹਦੀ ਕਹਿ ਦਿੰਦਾ ਯਾਰ ਤੁਹਾਡਾ ਆਪ ਤਾਂ ਹਟਾਇਆ ਨਹੀਂ ਜਾਂਦਾ ਤੁਹਾਤੋਂ।
ਸਵਾਗਤ ਆ ਦੋਸਤੋ ਤੁਹਾਡਾ ਇੱਕ ਨਵੇਂ ਪ੍ਰੋਗਰਾਮ ਦੇ ਵਿੱਚ। ਅੱਜ ਕੱਲ੍ਹ ਇੱਕੋ ਹੀ ਮੁੱਦਾ ਚੱਲ ਰਿਹਾ, ਨਸ਼ੇ ਨਸ਼ੇ ਨਸ਼ੇ। ਕੋਈ ਸਰਕਾਰ ਤੇ ਇਲਜ਼ਾਮ ਲਗਾ ਰਿਹਾ ਤੇ ਕੋਈ ਪੰਚਾਇਤਾਂ ਤੇ ਇਲਜ਼ਾਮ ਲਗਾ ਰਿਹਾ ਤੇ ਕੋਈ ਆਪਣੇ ਆਂਢ ਗੁਆਂਢ ਤੇ ਲਗਾ ਰਿਹਾ ਕਿ ਸਾਡੇ ਮੁੰਡੇ ਨੂੰ ਤਾਂ ਫਲਾਨਿਆਂ ਨੇ ਨਸ਼ੇ ਲ- ਤੇ ਲਾ ਦਿੱਤਾ। ਪਰ ਇਸ ਚੀਜ਼ ਨੂੰ ਰੋਕ ਰੋਕਣ ਵਾਸਤੇ ਅਤੇ ਠੱਲ ਪਾਉਣ ਵਾਸਤੇ ਬਹੁਤ ਘੱਟ ਲੋਕ ਨੇ ਜਿਹੜੇ ਉੱਦਮ ਕਰ ਰਹੇ ਨੇ। ਅੱਜ ਮੈਂ ਤੁਹਾਨੂੰ ਅਜਿਹੇ ਨੌਜਵਾਨਾਂ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪਿੰਡ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦਾ ਅਹਿਦ ਚੁੱਕਿਆ ਹੋਇਆ ਹੈ। ਇਹ ਚਾਹੁੰਦੇ ਨੇ ਕਿ ਪਿੰਡ ਦਾ ਕੋਈ ਵੀ ਨੌਜਵਾਨ ਨਸ਼ੇ ਤੇ ਨਾ ਲੱਗੇ ਅਤੇ ਜੋ ਆਪਣੀ ਜਵਾਨੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਾਣੇ। ਤਾਂ ਮੈਂ ਅੱਜ ਖੜ੍ਹਾ ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਕਲੱਬ ਦੇ ਨੌਜਵਾਨਾਂ ਨੇ ਇਹ ਬੀੜਾ ਚੁੱਕਿਆ ਕਿ ਪਿੰਡ ਵਿੱਚੋਂ ਨਸ਼ੇ ਖਤਮ ਕੀਤੇ ਜਾਣ। ਉਹਨਾਂ ਨੇ ਆਪਣੀ ਪਹਿਲ ਕਦਮੀ ਕਰਦੇ ਹੋਏ ਪਿੰਡ ਦੀਆਂ ਜਿਹੜੀਆਂ ਸਰਕਾਰੀ ਧਰਮਸ਼ਾਲਾ ਸੀਗੀਆਂ, ਉਹਨਾਂ ਤੇ ਸਭ ਤੋਂ ਪਹਿਲਾਂ ਸਲੋਗਨ ਲਿਖੇ ਆ, ਜੋ ਕਿ ਪੜ੍ਹਾਈ ਅਤੇ ਨਸ਼ੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ ਕਿ ਨਸ਼ੇ ਤੋਂ ਬਚੋ ਅਤੇ ਪੜ੍ਹਾਈ ਵੱਲ ਆਪਣਾ ਧਿਆਨ ਕਰੋ। ਤਾਂ ਮੇਰੇ ਨਾਲ ਨੇ ਕਲੱਬ ਦੇ ਸਾਰੇ ਪ੍ਰਬੰਧਕ ਵੀਰ, ਜ਼ਿੰਮੇਵਾਰ ਵੀਰ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਇਹ ਆਈਡੀਆ ਕਿਵੇਂ ਆਇਆ ਔਰ ਇਹਨਾਂ ਦੀ ਕੀ ਸੋਚ ਹੈ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਤੁਹਾਡਾ ਸੋਚ ਕੇ ਚੱਲੇ ਸੀਗੇ ਵੀ ਆਪਾਂ ਜਿਹੜਾ ਹੈਗਾ ਇਹ ਨਸ਼ਿਆਂ ਤੋਂ ਲੋਕਾਂ ਨੂੰ ਜਾਗਰੂਕ ਕਰਨਾ?
ਬਈ ਸਾਡੀ ਕਈ ਸਮੇਂ ਤੋਂ ਸ ਇਹ ਸੋਚ ਰਹੀ ਹੈ ਵੀ ਅਸੀਂ ਇਸ ਧਰਮਸ਼ਾਲਾ ਦੀਆਂ ਕੰਧਾਂ 'ਤੇ, ਚਲੋ ਪਿੰਡ ਦੀਆਂ ਜੋ ਵੀ ਸਾਂਝੀਆਂ ਥਾਵਾਂ 'ਤੇ ਸਾਡਾ ਪ੍ਰੋਜੈਕਟ ਚੱਲੀ ਜਾਂਦਾ ਵੀ ਲਿਖਾਵਾਂਗੇ।
ਹੂੰ ਹੂੰ ਹੂੰ
ਅਤੇ ਅਸੀਂ ਇਹੀ ਸੋਚਿਆ ਵੀ ਜੋ ਵੀ ਬੱਚਾ ਜੋ ਪੰਜਵੀਂ ਕਲਾਸ 'ਚ ਜਾਂ ਦਸਵੀਂ 'ਚ ਪੜ੍ਹਦਾ ਹੈ, ਇੱਥੋਂ ਦੀ ਜੋ ਕਰੋਸਿੰਗ ਕਰੂਗਾ, ਉਹਦੀਆਂ ਨਿਗਾਹ 'ਚ ਜੇ ਇਹ ਚੀਜ਼ ਪਊਗੀ, ਉਹ ਨਸ਼ੇ ਦੇ ਸਾਡਾ ਮੰਨਣਾ ਵੀ ਨਹੀਂ ਨੇੜੇ ਜਾਂਦਾ।
ਹੂੰ ਹੂੰ
ਕਿਉਂ ਲਾਈਨਾਂ ਤੋਂ ਪੜ੍ਹ ਕੇ ਹੀ ਜੇ ਕੁਛ ਸਿੱਖਣ ਨੂੰ ਮਿਲੂਗਾ ਤਾਂ ਸ਼ਾਇਦ ਬੱਚਾ ਨਸ਼ੇ ਤੋਂ ਦੂਰ ਰਹਿ ਸਕਦਾ।
ਹੂੰ
ਬਾਕੀ ਬਈ ਨਸ਼ਾ ਜਿਵੇਂ ਕਿ ਕਈ ਸੱਜਣ ਕਹਿੰਦੇ ਆ ਵੀ ਘਰਾਂ 'ਚ ਜਿਵੇਂ ਨਸ਼ੇ ਆ, ਕੋਈ ਬੀੜੀਆਂ ਪੀਂਦਾ, ਕੋਈ ਜਰਦਾ, ਛੋਟੇ ਬੱਚੇ ਹਰੇਕ ਘਰੇ ਆ ਬਈ, ਕਿਸੇ ਨੂੰ ਦੁਕਾਨ ਤੋਂ ਭੇਜਤਾ ਵੀ ਆਹ ਲੈ ਕੇ ਆ, ਉਹ ਚੀਜ਼ਾਂ ਨਾਲ ਨਸ਼ਾ ਘਰ ਕਰਦਾ ਵੀ ਇਹ ਚੀਜ਼ ਮੰਨਣੀ ਪਊਗੀ।
ਹੂੰ ਹੂੰ ਹੂੰ
ਬੱਚਾ ਉਹਨੂੰ ਦੇਖਦਾ ਵੀ ਇਹ 'ਚ ਹੈ ਕੀ ਜਿਹੜਾ ਮੇਰਾ ਡੈਡੀ ਜਾਂ ਮੇਰਾ ਚਾਚਾ ਤਾਇਆ ਪੀਂਦਾ।
ਹੂੰ
ਉਹ ਬਈ ਅਸੀਂ ਤਾਂ ਇਹੀ ਕਹਿੰਦੇ ਵੀ ਛੋਟੇ ਬੱਚਿਆਂ ਤੋਂ ਸ਼ਾਇਦ ਦੁਕਾਨਾਂ ਤੋਂ ਨਾ ਮੰਗਵਾਇਆ ਜਾਵੇ। ਜੋ ਲੱਗੇ ਆ ਉਹਨਾਂ ਨੂੰ ਵੀ ਸਾਡੀ ਤਾਂ ਇਹੀ ਅਪੀਲ ਆ ਬਈ ਵੀ ਇਹ ਚੀਜ਼ ਨੂੰ ਵੀ ਛੱਡੋ, ਜ਼ਿੰਦਗੀ ਵਾਰ ਵਾਰ ਨਹੀਂ ਮਿਲਦੀ, ਜੇ ਇੱਕ ਵਾਰੀ ਜ਼ਿੰਦਗੀ ਮਿਲਦੀ ਹੈ ਬਈ ਵਧੀਆ ਜੀਓ ਇਹਨੂੰ। ਬਾਕੀ ਜੋ ਵੀ ਸਾਂਝੀਆਂ ਜਗ੍ਹਾ ਵੀ ਅਸੀਂ ਨਸ਼ੇ ਦੇ ਜੋ ਇਹ ਇਹ ਲੈਣਾ ਹੈ, ਪੜ੍ਹਾਈ ਥਰੂ ਵੀ ਸਾਡਾ ਜਗਦੀਸ਼ ਬਾਈ ਹੈਗਾ, ਟਿਊਸ਼ਨ ਫਰੀ ਬੱਚਿਆਂ ਨੂੰ ਤਿੰਨ ਸਾਲਾਂ ਤੋਂ ਪੜ੍ਹਾ ਰਿਹਾ ਬਈ, ਵੀਹ ਪੱਚੀ ਪਲੱਸ ਬੱਚੇ ਉਹਦੇ ਕੋਲ ਟਿਊਸ਼ਨ ਫਰੀ ਭਰਦੇ ਪੜ੍ਹਦੇ ਆ, ਜੋ ਲੋੜਵੰਦ ਘਰਾਂ ਦੇ ਬੱਚੇ ਆ।
ਠੀਕ ਹੈ। ਹੂੰ।
ਬਾਕੀ ਕੋਈ ਵੀ ਬੱਚਾ ਉਹਦੇ ਕੋਲ ਟਿਊਸ਼ਨ ਪੜ੍ਹ ਸਕਦਾ। ਇਹ ਸਾਡੀ ਕੋਸ਼ਿਸ਼ ਤਿੰਨ ਸਾਲਾਂ ਤੋਂ ਚੱਲ ਰਹੀ ਹੈ ਬਈ। ਬਾ ਹਾਂਜੀ।
ਤੇ ਕਲ ਕਲੱਬ ਵੱਲੋਂ ਤੁਸੀਂ ਪਿੰਡ 'ਚ ਹੋਰ ਕੀ ਕੀ ਉਦਮ ਕੀਤੇ ਆ ਸਾਂਝੇ ਕੰਮਾਂ ਵਾਸਤੇ?
ਕਲੱਬ ਵੱਲੋਂ ਬਈ ਸਾਡੇ ਸਾਢੇ ਤਿੰਨ ਚਾਰ ਸਾਲਾਂ ਤੋਂ ਚੱਲੀ ਜਾਂਦੇ ਆ ਬਈ ਪ੍ਰੋਜੈਕਟ, ਜਾਣੀ ਕਿ ਮੋੜ 'ਤੇ ਇਸ਼ਤਿਹਾਰ ਲਾਉਣੇ, ਮੰਨ ਲਓ ਇਹ ਰੋਡ ਕਿੱਧਰ ਜਾ ਰਹੀ ਹੈ, ਮੇਨ ਪਲੇਟਾਂ ਲਾਈਆਂ ਹੋਈਆਂ ਸੀ ਪਿਛਲੇ ਸਾਲ।
ਹੂੰ ਹੂੰ
ਚਿੜੀਆਂ ਵਾਸਤੇ ਚਲੋ ਆਲ੍ਹਣੇ ਲਾਏ, ਕੋਈ ਪਿੰਡ ਦੀ ਸਫਾਈ, ਦਰੱਖਤ। ਪਿਛਲੇ ਪੰਦਰਾਂ ਅਗਸਤ 'ਤੇ ਅਸੀਂ ਸੱਤ ਸੌ ਬੂਟਾ ਵੰਡਿਆ ਸੀ ਬਈ।
ਹੂੰ
ਐਤਕੀ ਵੀ ਸਾਡੀ ਕੋਸ਼ਿਸ਼ ਅਸੀਂ ਪੰਦਰਾਂ ਸੌ ਪਲੱਸ ਬੂਝਾ ਵੰਡਣ ਦੀ ਕੋਸ਼ਿਸ਼ ਹੈਗੀ ਹੈ।
ਹੂੰ
ਕੁਛ ਬੂਝੇ ਸਾਡੇ ਕਾਮਯਾਬ ਵੀ ਹੋਏ ਆ, ਉਹ ਵੀ ਅਸੀਂ ਦਿਖਾ ਸਕਦੇ ਹਾਂ।
ਹੂੰ
ਸਾਡੇ ਸ਼ਮਸ਼ਾਨ ਘਾਟ ਆ ਇੱਧਰ, ਹੋਰ ਸਾਂਝੀਆਂ ਜਗ੍ਹਾ 'ਤੇ ਬੂਝੇ ਲੱਗੇ ਆ, ਕਾਮਯਾਬ ਆ ਵੀ।
ਹੂੰ।
ਅਤੇ ਸੰਭਾਲਣ ਨਾਲ ਹੀ ਮੰਨ ਲਓ ਚੀਜ਼ ਬਚਦੀ ਹੈ, ਜੇ ਲਾ ਕੇ ਛੱਡਤੀ ਉਹਦਾ ਕੋਈ ਫਾਇਦਾ ਨਹੀਂ ਬਈ ਫੋਟੋ ਕਰਨ ਦਾ।
ਤੇ ਇਹਨਾਂ ਚੀਜ਼ਾਂ 'ਚ ਤੁਹਾਡੇ ਨੂੰ ਸਹਿਯੋਗ ਕਿਹਦਾ ਹੈ? ਪਿੰਡ, ਮਤਲਬ ਪਿੰਡ ਪੱਧਰ ਤੇ ਜਾਂ ਕੋਈ ਬਾਹਰ ਐਨ ਆਰ ਆਈ ਹੋ ਗਏ?
ਬਈ ਸਹਿਯੋਗ ਸਾਰੇ ਪਿੰਡ ਦਾ ਹੀ ਹੈ, ਸਾਰੇ ਹੀ ਆਪਾਂ ਨੂੰ ਵਧੀਆ ਸਹਿਯੋਗ ਦਿੰਦੇ ਆ ਬਈ।
ਹੂੰ।
ਐਨ ਆਰ ਆਈ ਵੀਰ ਵੀ ਆਪਣੇ ਨਾਲ ਪੂਰੀ ਹਿੰਮਤ ਕਰਾਉਂਦੇ ਆ। ਬਾਕੀ ਸਾਰੇ ਕਲੱਬ ਮੈਂਬਰ, ਜਿੰਨੇ ਵੀ ਸਾਡੇ ਕਲੱਬ ਦੇ ਮੈਂਬਰ ਆ ਬਈ, ਸਾਰੇ ਇਕਜੁੱਟ ਹੋ ਕੇ ਕੰਮ ਕਰਦੇ ਆ। ਕਿਸੇ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ, ਇੱਕ ਫੋਨ 'ਤੇ ਸਾਰੇ ਮੈਂਬਰ ਕਲੱਬ ਲਈ ਕੰਮ ਕਰਨ ਨੂੰ ਤਿਆਰ ਰਹਿੰਦੇ ਆ ਬਈ।
ਠੀਕ ਹੈ ਬਾਈ, ਜਿਵੇਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਨਸ਼ਿਆਂ ਵਾ- ਪ੍ਰਤੀ ਰੋਕਥਾਮ ਲਈ ਬਹੁਤ ਕੁਝ ਕਰ ਰਹੇ ਹਾਂ, ਤੁਹਾਨੂੰ ਕੀ ਲੱਗ ਰਿਹਾ ਵੀ ਸਰਕਾਰ ਬਾਕੀ ਨਸ਼ਿਆਂ ਪ੍ਰਤੀ ਰੋਕ ਰਹੀ ਹੈ ਜਾਂ ਫਿਰ ਹਜੇ ਵੀ ਪਿੰਡਾਂ ਦੀ ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ ਤੇ ਲੱਗੀ ਹੋਈ ਹੈ?
ਹਜੇ ਵੀ ਹੈਗੀ ਹੈ ਵੀਰੇ, ਹਜੇ ਕੋਈ ਇੱਦਾਂ ਦਾ ਲੱਗਦਾ ਨਹੀਂ ਗਾ ਵੀ ਕੁਛ ਕਰਦੀ ਆ, ਪਰ ਬਟ we ਕਰੀ ਵੀ ਜਾਂਦੀ ਆ।
ਹੂੰ
ਆਪਾਂ ਇਹ ਨਹੀਂ ਕਹਿੰਦੇ, ਬਹੁਤ ਲੋਕ ਪਿੱਛੇ ਵੀ ਹਟ ਰਹੇ ਆ।
ਹੂੰ
ਪਰ ਮੈਂ ਤਾਂ ਹੀ ਕਹਿਣਾ ਵੀਰੇ ਵੀ ਜੇ ਨਸ਼ਿਆਂ ਨੂੰ ਰੋਕਣਾ, ਪਹਿਲਾਂ ਆਪਦੇ ਘਰ ਤੋਂ ਚੱਲੋ। ਜੇ ਆਪਾਂ ਹੁਣ ਜਿਵੇਂ ਕਹਿ ਦਿੰਦੇ ਵੀ ਸਾਡਾ ਕਲੱਬ ਬਣਿਆ ਹੈ ਨਾ, ਵੀ ਹੁਣ ਸਾਰੇ ਹੀ ਕਹਿੰਦੇ ਵੀ ਆਪਣੇ ਘਰ ਤੋਂ ਪਹਿਲਾਂ ਲੈ ਕੇ ਚੱਲੋ।
ਹੂੰ ਹੂੰ
ਜੇ ਆਪਣੇ ਕੋਈ ਘਰ ਹੀ ਕਰੀ ਜਾਂਦਾ, ਆਪਾਂ ਕਿਸੇ ਗੁਆਂਢੀ ਨੂੰ ਕਹਿੰਦੇ ਹਾਂ ਬਈ ਤੂੰ ਹਟ ਜਾ, ਹਟ ਜਾ, ਅਗਲਾ ਉਹਦੀ ਕਹਿ ਦਿੰਦਾ ਯਾਰ ਤੁਹਾਡਾ ਆਪ ਤਾਂ ਹਟਿਆ ਨਹੀਂ ਜਾਂਦਾ ਤੁਹਾਤੋਂ।
ਹੂੰ
ਵੀ ਤਾਂ ਕਰਕੇ ਵੀ ਤੁਸੀਂ ਪਹਿਲਾਂ ਆਪਦੇ ਘਰ 'ਚ ਹੀ ਚੱਲੋ, ਜੇ ਕੋਈ ਤੁਹਾਡਾ ਹੈਗਾ ਉਹਨੂੰ ਹਟਾਓ, ਫਿਰ ਹੀ ਆਪਾਂ ਕਿਸੇ ਨੂੰ ਕਹਿ ਕਹਾਂਗੇ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰੇ ਜਿਹੜੇ ਬੱਚੇ ਜਿਹੜੇ ਕਲੱਬ ਚਲਾ ਰਹੇ ਨੇ, ਇਹ ਮਿਹਨਤਕਸ਼ ਲੋਕਾਂ ਦੇ ਬੱਚੇ ਨੇ, ਜਿਹੜੇ ਕਿ ਆਪਦੀ ਮਿਹਨਤ ਮਜ਼ਦੂਰੀ ਵੀ ਕਰਦੇ ਨੇ, ਉਹਦੇ ਚੋਂ ਦਸਵੰਧ ਕੱਢ ਕੇ ਇਹ ਮਾਨਵਤਾ ਭਲਾਈ ਦੇ ਕੰਮਾਂ ਤੇ ਵੀ ਲਾਉਂਦੇ ਨੇ, ਪਿੰਡ ਦੇ ਸਾਂਝੇ ਕੰਮਾਂ ਤੇ ਵੀ ਲਾਉਂਦੇ ਨੇ। ਤਾਂ ਅਜਿਹੇ ਲੋਕਾਂ ਦਾ ਸਹਿਯੋਗ ਕਰਨਾ ਆਪਣਾ ਸਭ ਦਾ ਫਰਜ਼ ਬਣਦਾ ਹੈ। ਤਾਂ ਨਸ਼ਿਆਂ ਪ੍ਰਤੀ ਜਾਗਰੂਕ ਆਪਾਂ ਨੂੰ ਘਰ ਤੋਂ ਹੋਣਾ ਪੈਣਾ ਹੈ। ਪਹਿਲਾਂ ਆਪਣੇ ਘਰ ਦੇ ਵਿੱਚੋਂ ਨਸ਼ੇ ਬੰਦ ਕਰਨੇ ਪੈਣੇ ਆ, ਫਿਰ ਹੀ ਆਪਾਂ ਕਿਤੇ ਅੱਗੇ ਜਾ ਕੇ ਸਮਾਜ ਦੇ ਵਿੱਚੋਂ ਇਹ ਨਸ਼ੇ ਦਾ ਕੋਹੜ ਆ ਜਿਹੜਾ ਖਤਮ ਕਰ ਸਕਾਂਗੇ। ਸਾਡੀ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਪੇਜ ਨੂੰ ਫੋਲੋ ਕਰ ਲੈਣਾ। ਜੇਕਰ ਤੁਹਾਡੇ ਕੋਲ ਵੀ ਕੋਈ ਅਜਿਹੀ ਕ- ਕਹਾਣੀ ਹੈਗੀ ਹੈ ਜਿਹੜੀ ਕਿ ਤੁਸੀਂ ਸਮਾਜ ਨੂੰ ਦੱਸਣਾ ਚਾਹੁੰਦੇ ਹੋ, ਤਾਂ ਉਸ ਦੇ ਲਈ ਸਾਡੇ ਨਾਲ ਸੰਪਰਕ ਕਰ ਲੈਣਾ।